ਹਾਂਜੀ ਵੀਰੋ, ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ। ਮੈਂ ਆਸ ਕਰਦਾ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਅੱਜ ਵੀਡੀਓ ਬਣਾਉਣੀ ਆ ਭੰਗੂ ਗੋਤ ਬਾਰੇ, ਜੱਟਾਂ ਦਾ ਭੰਗੂ ਗੋਤ। ਇਸ ਵੀਡੀਓ ਨੂੰ ਸੁਣ ਕੇ ਅੱਗੇ ਆਪਣੇ ਗਰੁੱਪਾਂ ਵਿੱਚ ਵੀ ਸ਼ੇਅਰ ਜ਼ਰੂਰ ਕਰਿਓ ਔਰ ਲਾਈਕ ਵੀ ਜ਼ਰੂਰ ਕਰਿਓ। ਭੰਗੂ ਬੰਸ ਦਾ ਮੋਢੀ ਭੰਗੂ ਸੀ। ਭੰਗਾਲ ਅਤੇ ਭਾਗੂ ਵੀ ਇਸੇ ਭਾਈਚਾਰੇ ਵਿੱਚੋਂ ਹਨ। ਇਹ ਸਿੰਧ ਤੋਂ ਪੰਜਾਬ ਵਿੱਚ ਆਏ। ਇਹ ਸਿਕੰਦਰ ਦੇ ਹਮਲੇ ਸਮੇਂ ਪੰਜਾਬ ਵਿੱਚ ਸਨ। ਜਦੋਂ ਅਰਬਾਂ ਨੇ ਸਿੰਧ ਤੇ ਹਮਲਾ ਕੀਤਾ ਤਾਂ ਸਿਵੀਸਤਾਨ ਦੇ ਖੇਤਰ ਵਿੱਚ ਭੰਗੂ ਦਾ ਪੋਤਾ ਕਾਕਾ ਰਾਜ ਕਰ ਰਿਹਾ ਸੀ। ਕਾਕੇ ਨੇ ਰਾਜੇ ਦਾਹਰ ਦੇ ਵਿਰੁੱਧ ਅਰਬਾਂ ਦਾ ਸਾਥ ਦਿੱਤਾ, ਕਿਉਂਕਿ ਬਹੁਤੇ ਜੱਟ ਕਬੀਲੇ ਰਾਜੇ ਦਾਹਿਰ ਦੇ ਸਲੂਕ ਤੋਂ ਤੰਗ ਸਨ। ਮੁਹੰਮਦ ਬਿਨ ਕਾਸਮ ਨੂੰ ਇਸ ਫੁੱਟ ਤੋਂ ਫਾਇਦਾ ਉਠਾ ਕੇ ਮੁਹੰਮਦ ਬਿਨ ਕਾਸਮ ਨੇ ਇਸ ਫੁੱਟ ਤੋਂ ਫਾਇਦਾ ਉਠਾ ਕੇ ਕਈ ਜੱਟ ਕਬੀਲਿਆਂ ਦੇ ਮੁਖੀਆਂ ਨੂੰ ਆਪਣੇ ਵੱਲ ਕਰ ਲਿਆ ਸੀ। ਇਸ ਲੜਾਈ ਵਿੱਚ ਮੁਹੰਮਦ ਬਿਨ ਕਾਸਮ ਤੋਂ ਰਾਜਾ ਦਾਹਿਰ ਬੁਰੀ ਤਰ੍ਹਾਂ ਹਾਰ ਗਿਆ ਸੀ। ਉਸ ਦਾ ਲੜਕਾ ਜੈ ਸਿੰਘ ਮੁਸਲਮਾਨ ਬਣ ਗਿਆ ਸੀ। ਉਸ ਦੀ ਰਾਣੀ ਤੇ ਉਸ ਦੀਆਂ ਦੋ ਪੁੱਤਰੀਆਂ ਨੂੰ ਕੈਦ ਕਰ ਲਿਆ ਸੀ। ਪਹਿਲਾਂ ਪਹਿਲ ਭੰਗੂ ਭਾਈਚਾਰੇ ਦੇ ਲੋਕ ਸਿੰਧ ਤੋਂ ਉੱਠ ਕੇ ਸ਼ੋਰਕੋਟ ਤੇ ਝੰਗ ਦੇ ਖੇਤਰ ਵਿੱਚ ਆਏ। ਕੁਝ ਭੰਗੂ ਸਿਆਲਕੋਟ ਤੇ ਮਿੰਟਗੋਮਰੀ ਦੇ ਖੇਤਰਾਂ ਵਿੱਚ ਚਲੇ ਗਏ ਸਨ। ਭੰਗੂ ਗੋਤ ਦਾ ਰਾਜਪੂਤਾਂ ਨਾਲ ਕੋਈ ਸੰਬੰਧ ਨਹੀਂ, ਸਗੋਂ ਇਹਨਾਂ ਦੀਆਂ ਪੰਵਾਰ ਰਾਜਪੂਤਾਂ ਦੀ ਸਾਖ ਸਿਆਲਾਂ ਨਾਲ ਬਹੁਤ ਲੜਾਈਆਂ ਹੋਈਆਂ। ਸਿਆਲਾਂ ਤੋਂ ਤੰਗ ਆ ਕੇ ਹੀ ਭੰਗੂ ਮਾਝੇ ਤੇ ਮਾਲਵੇ ਵੱਲ ਆ ਗਏ ਸਨ। ਕੁਝ ਘੱਗਰ ਤੋਂ ਪਾਰ ਸਰਸੇ ਦੇ ਖੇਤਰ ਵਿੱਚ ਵੀ ਚਲੇ ਗਏ। ਕੁਝ ਇਤਿਹਾਸਕਾਰ ਭੰਗੂਆਂ ਨੂੰ ਨੇਪਾਲ ਤੋਂ ਆਏ ਹੋਏ ਸਮਝਦੇ ਹਨ। ਇਹ ਵਿਚਾਰ ਗਲਤ ਹੈ। ਲੁਧਿਆਣੇ ਦੇ ਇਲਾਕੇ ਵਿੱਚ ਵੀ ਭੰਗੂ ਭਾਈਚਾਰੇ ਦੇ ਕਈ ਪਿੰਡ ਹਨ। ਭੰਗੂਆਂ ਦਾ ਪ੍ਰਸਿੱਧ ਪਿੰਡ ਭੜੀ ਲੁਧਿਆਣੇ ਜ਼ਿਲ੍ਹੇ ਵਿੱਚ ਖੰਨੇ ਦੇ ਨਜ਼ਦੀਕ ਹੈ। ਸਤਾਰਾਂ ਸੌ ਤਰੇਹਠ ਈਸਵੀ ਵਿੱਚ ਜਦੋਂ ਸਿੱਖਾਂ ਨੇ ਸਰਹੰਦ ਦਾ ਇਲਾਕਾ ਫਤਿਹ ਕੀਤਾ ਸੀ ਤਾਂ ਮਹਿਤਾਬ ਸਿੰਘ ਭੰਗੂ ਦੀ ਵੰਡ ਵਿੱਚ ਭਟਤੀ ਤੇ ਕੋਟਲਾ ਆਦਿ ਪਿੰਡਾਂ ਪਿੰਡ ਆਏ।
ਮਹਿਤਾਬ ਸਿੰਘ ਭੰਗੂ ਦੀ ਵੰਡ ਵਿੱਚ ਭਟਤੀ ਤੇ ਕੋਟਲਾ ਆਦਿ ਪਿੰਡ ਆਏ। ਇਸ ਵਿੱਚ ਇਸ ਦੀ ਬੰਸ ਅੰਮ੍ਰਿਤਸਰ ਦਾ ਇਲਾਕਾ ਛੱਡ ਕੇ ਇਸ ਪਿੰਡ ਵਿੱਚ ਆ ਗਈ। ਪ੍ਰਾਚੀਨ ਪੰਥ ਪ੍ਰਕਾਸ਼ ਦਾ ਲੇਖਕ ਸਰਦਾਰ ਰਤਨ ਸਿੰਘ ਭੰਗੂ ਇਸ ਭਾਈਚਾਰੇ ਵਿੱਚੋਂ ਹੀ ਸੀ। ਕੁਝ ਭੰਗੂ ਪਿੰਡ ਡੱਲਾ, ਜ਼ਿਲ੍ਹਾ ਰੋਪੜ ਵਿੱਚ ਵੀ ਵਸਦੇ ਹਨ। ਮੁਹੰਮਦ ਬਿਨ ਕਾਸਿਮ ਦੇ ਹਮਲੇ ਸੱਤ ਸੌ ਬਾਰਾਂ ਈਸਵੀ ਤੋਂ ਮਗਰੋਂ ਪੰਜਾਬ ਵਿੱਚ ਆਏ ਸਫਰੇ ਜੱਟ ਵੀ ਆਏ ਹਨ। ਸਰਸੇ ਦੇ ਖੇਤਰ ਵਿੱਚ ਵੀ ਇੱਕ ਪਿੰਡ ਦਾ ਨਾਮ ਭੰਗੂ ਹੈ। ਪਟਿਆਲਾ, ਸੰਗਰੂਰ, ਲੁਧਿਆਣਾ, ਬਠਿੰਡਾ, ਜਲੰਧਰ ਅਤੇ ਰੋਪੜ ਖੇਤਰਾਂ ਵਿੱਚ ਵੀ ਭੰਗੂ ਗੋਤ ਦੇ ਕਾਫੀ ਜੱਟ ਆਬਾਦ ਹਨ। ਇਹ ਸਿੰਧ ਦੇ ਅਲਰੌੜ ਨਗਰ ਵਿੱਚ ਵੀ ਵਸਦੇ ਹਨ। ਪੰਜਾਬ ਵਿੱਚ ਭੰਗੂ ਨਾਮ ਦੇ ਕਈ ਪਿੰਡ ਹਨ। ਸਰਸੇ ਖੇਤਰ ਵਿੱਚ ਵੀ ਇੱਕ ਪਿੰਡ ਦਾ ਨਾਮ ਭੰਗੂ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਕਸਬਾ ਕਲਾਨੌਰ ਦੇ ਲਾਗੇ ਵੀ ਇੱਕ ਪਿੰਡ ਭੰਗਵਾਂ ਹੈ, ਜਿੱਥੇ ਭੰਗੂ ਜੱਟ ਵਸਦੇ ਹਨ। ਪਟਿਆਲਾ, ਸੰਗਰੂਰ, ਲੁਧਿਆਣਾ, ਬਠਿੰਡਾ, ਜਲੰਧਰ ਅਤੇ ਰੋਪੜ ਖੇਤਰਾਂ ਵਿੱਚ ਵੀ ਭੰਗੂ ਗੋਤ ਦੇ ਕਾਫੀ ਜੱਟ ਆਬਾਦ ਹਨ। ਇਹ ਬਹੁਤੇ ਦੁਆਬੇ ਵਿੱਚ ਹੀ ਹਨ। ਪੱਛਮੀ ਪੰਜਾਬ ਵਿੱਚ ਭੰਗੂ ਝੰਗ ਤੇ ਸ਼ੋਰਕੋਟ ਤੋਂ ਉੱਜੜ ਕੇ ਪਿੰਡ ਭੱਟੀਆਂ, ਜਲਾਲਪੁਰ ਤੇ ਪੁਰਾਨੇਕੇ ਆਦਿ ਪਿੰਡਾਂ ਵਿੱਚ ਆ ਗਏ ਸਨ। ਪੱਛਮੀ ਪੰਜਾਬ ਵਿੱਚ ਕੁਝ ਭੰਗੂ ਮੁਸਲਮਾਨ ਵੀ ਬਣ ਗਏ ਸਨ। ਪੰਜਾਬ ਵਿੱਚ ਭੰਗੂ ਭਾਈਚਾਰੇ ਦੀ ਗਿਣਤੀ ਬਹੁਤ ਹੀ ਘੱਟ ਹੈ। ਮੁਸਲਮਾਨ ਬਣਨ ਦਾ ਕਾਰਨ, ਜਦੋਂ ਦੋ ਦੇਸ਼ ਬਣੇ ਤਾਂ ਉਸ ਸਮੇਂ ਮੈਂ ਆਪਣੀਆਂ ਪਹਿਲੀਆਂ ਜਿਹੜੀਆਂ ਵੀਡੀਓ ਪਾਈਆਂ ਨੇ ਚੈਨਲ 'ਤੇ, ਉਹਨਾਂ ਵਿੱਚ ਵੀ ਮੈਂ ਦੱਸਿਆ ਵਾ ਕਿ ਮੁਸਲਮਾਨ ਕਿਸ ਤਰ੍ਹਾਂ ਇਹ ਜੱਟ ਜਿਹੜੇ ਬਣੇ ਸਨ। ਇਸ ਭਾਈਚਾਰੇ ਦੇ ਬਹੁਤੇ ਲੋਕ ਜੱਟ ਸਿੱਖ ਹੀ ਹਨ। ਕੈਪਟਨ ਦਲੀਪ ਸਿੰਘ ਅਹਿਲਾਵਤ ਆਪਣੀ ਪੁਸਤਕ ਦੇ ਪੰਨਾ ਨੰਬਰ ਤਿੰਨ ਸੌ ਪੰਜ ਉੱਤੇ ਲਿਖਦਾ ਹੈ ਕਿ ਭੰਗੂ ਤੇ ਭਰੰਗਰ ਇੱਕੋ ਗੋਤ ਹੈ। ਇਹ ਨਾਗਬੰਸੀ ਜੱਟ ਹਨ। ਪੰਜਾਬ ਦੇ ਸਾਰੇ ਭੰਗੂ ਸਿੱਖ ਹਨ। ਉੱਤਰ ਪ੍ਰਦੇਸ਼ ਦੇ ਮਥੁਰਾ ਖੇਤਰ ਵਿੱਚ ਭੰਗੂ ਅਥਵਾ ਭਰੰਗਰ, ਉੱਧਰ ਦੀ ਜਿਹੜੀ ਹੈਗੀ ਆ ਬੋਲੀ, ਉਸ ਦੇ ਅਨੁਸਾਰ ਉਹ ਭੰਗੂਆਂ ਨੂੰ ਭਰੰਗਰ ਕਹਿ ਕੇ ਬੁਲਾਉਂਦੇ ਹਨ। ਇਸ ਗੋਤ ਦੇ ਹਿੰਦੂ ਜਾਟਾਂ ਦੇ ਚਾਲੀ ਪਿੰਡ ਹਨ। ਵੱਖ-ਵੱਖ ਖੇਤਰਾਂ ਵਿੱਚ ਭੰਗੂ ਗੋਤ ਦੇ ਉਚਾਰਨ ਵਿੱਚ ਕਾਫੀ ਅੰਤਰ ਹੈ। ਇਹ ਸਾਰੇ ਇੱਕੋ ਬੰਸ ਵਿੱਚੋਂ ਹਨ। ਕਈ ਵਾਰ ਮੂਲ ਸ਼ਬਦ ਤਤਭਵ ਵਿੱਚ ਬਦਲ ਕੇ ਕਾਫੀ ਬਦਲ ਜਾਂਦਾ ਹੈ।
ਮਹਾਨ ਜਾਤੀ ਹੈ ਭੰਗੂ। ਮੱਸੇ ਰੰਗੜ ਦਾ ਸਿਰ ਭੰਗੂ ਜੱਟ ਮਹਿਤਾਬ ਸਿੰਘ ਮੀਰਾਂ ਕੋਟੀਏ ਨੇ ਵੱਢ ਕੇ ਦੁਸ਼ਮਣ ਤੋਂ ਦਰਬਾਰ ਸਾਹਿਬ ਦੀ ਬੇਅਦਬੀ ਦਾ ਬਦਲਾ ਲਿਆ ਸੀ। ਉਹ ਮਹਾਨ ਸੂਰਬੀਰ ਯੋਧਾ ਸੀ। ਭੰਗੂ ਜੱਟਾਂ ਨੇ ਮੁਗਲਾਂ ਨਾਲ ਕਾਫੀ ਲੜਾਈਆਂ ਦੂਜੇ ਜੱਟਾਂ ਨਾਲ ਮਿਲ ਕੇ ਲੜੀਆਂ ਔਰ ਕੀਤੀਆਂ ਅਤੇ ਅਹਿਮਦ ਸ਼ਾਹ ਅਬਦਾਲੀ ਜਿੰਨੀ ਵੀ ਭਾਰਤ ਉੱਪਰ ਕੀਤੇ ਹਮਲੇ ਔਰ ਉਹਦੇ ਹਮਲਿਆਂ ਦਾ ਇਹਨਾਂ ਭੰਗੂ ਜੱਟਾਂ ਨੇ ਦੂਜੇ ਜੱਟਾਂ ਨਾਲ ਮਿਲ ਕੇ ਉਹਦਾ ਟਾਕਰਾ ਕੀਤਾ। ਭੰਗੂ ਜੱਟਾਂ ਅਤੇ ਦੂਜੇ ਜੱਟਾਂ ਨੇ ਬਹਾਦਰੀ ਨਾਲ ਇਹਦਾ ਬਦਲਾ ਲਿਆ ਸੀ ਅਤੇ ਸਿੱਖ ਰਾਜ ਸਥਾਪਿਤ ਕਰਨ ਵਿੱਚ ਇਹਨਾਂ ਸਮੇਤ ਸਾਰੇ ਹੀ ਜੱਟਾਂ ਨੇ ਬਹੁਤ ਤਗੜਾ ਯੋਗਦਾਨ ਪਾਇਆ। ਭੰਗੂ ਭਾਈਚਾਰੇ ਦੇ ਲੋਕ ਬਹੁਤ ਹੀ ਦਲੇਰ ਹੁੰਦੇ ਹਨ। ਜੰਗ ਦੇ ਮੈਦਾਨ ਵਿੱਚ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਮੌਤ ਨੂੰ ਮਖੌਲਾਂ ਕਰਦੇ ਹਨ। ਅਤੇ ਬਾਅਦ ਵਿੱਚ ਜਦੋਂ ਮੁਗਲਾਂ ਮਗਰੋਂ ਭਾਰਤ ਵਿੱਚ ਅੰਗਰੇਜ਼ ਆਏ ਤਾਂ ਇਹਨਾਂ ਨੇ ਅੰਗਰੇਜ਼ ਨਾਲ ਵੀ ਲੜਾਈਆਂ ਲੜੀਆਂ, ਜਿਸ ਕਰਕੇ ਅੰਗਰੇਜ਼ ਪੰਜਾਬੀ ਸਿੱਖਾਂ ਨਾਲ ਖਾਰ ਖਾਧੀ। ਅੰਗਰੇਜ਼ ਨੂੰ ਪਤਾ ਸੀ ਕਿ ਇਹਨਾਂ ਨੂੰ ਤਾਕਤ ਇਹਨਾਂ ਦੀ ਧਰਤੀ ਮਾਂ ਕੋਲੋਂ ਵਧੇਰੇ ਮਿਲਦੀ ਹੈ। ਨੰਬਰ ਦੋ, ਅੰਗਰੇਜ਼ ਅਤੇ ਮੁਸਲਮਾਨਾਂ ਦਾ ਪਿਛੋਕੜ ਕਾਫੀ ਮਿਲਦਾ ਹੈ। ਇਹਨਾਂ ਦੇ ਰੀਤੀ ਰਿਵਾਜ ਅਤੇ ਧਾਰਮਿਕ ਪੱਖੋਂ ਵੀ ਕਈ ਚਿੰਨ੍ਹ ਮਿਲਦੇ ਹਨ। ਇਸ ਕਰਕੇ ਅੰਗਰੇਜ਼ ਨੇ ਹਿੰਦੂ ਅਤੇ ਸਿੱਖਾਂ ਦਾ ਨੁਕਸਾਨ ਕਰਕੇ ਕਰਕੇ ਗਿਆ। ਇਹ ਮੁਸਲਮਾਨਾਂ ਦੀ ਮਦਦ ਕਰਦਾ ਸੀ। ਇਸ ਨੂੰ ਪਤਾ ਸੀ ਕਿ ਇਹਨਾਂ ਦੀ ਤਾਕਤ ਧਰਤੀ ਮਾਂ ਮੁਸਲਮਾਨਾਂ ਨੂੰ ਦੇ ਕੇ ਬਦਲਾ ਲਿਆ ਜਾਵੇ, ਜਿਸ ਕਰਕੇ ਅੰਗਰੇਜ਼ ਨੇ ਪੰਜਾਬ ਦੀ ਉਪਜਾਊ ਜ਼ਮੀਨ ਮੁਸਲਮਾਨਾਂ ਨੂੰ ਦੇ ਕੇ ਵੱਖਰਾ ਦੇਸ਼ ਬਣਾ ਦਿੱਤਾ। ਹਾਲਾਂਕਿ ਇਹ ਰਾਜਸਥਾਨ ਅਤੇ ਗੁਜਰਾਤ ਵਿੱਚੋਂ ਇਲਾਕਾ ਦਿੱਤਾ ਜਾ ਸਕਦਾ ਸੀ, ਪਰ ਉਸਨੇ ਸਿੱਖਾਂ ਕੋਲੋਂ ਉਪਜਾਊ ਜ਼ਮੀਨ ਖੋਹ ਲਈ। ਅੰਗਰੇਜ਼ ਕੋਲੋਂ ਜੰਗ ਦੇ ਮੈਦਾਨ ਵਿੱਚ ਤਾਂ ਨੁਕਸਾਨ ਹੋਇਆ ਨਹੀਂ ਸਿੱਖਾਂ ਦਾ, ਸਿੱਖ ਜੱਟਾਂ ਦਾ, ਪਰ ਉਸਨੇ ਦਿਮਾਗ ਨਾਲ ਹਿੰਦੂ ਸਿੱਖ ਜੱਟਾਂ ਨੂੰ ਜਾਂਦਿਆਂ ਜਾਂਦਿਆਂ ਧਰਤੀ ਮਾਂ ਨੂੰ ਦੋ ਫੜ ਕਰਕੇ ਅਤੇ ਵਧੇਰੇ ਜਿਹੜੀ ਉਪਜਾਊ ਜ਼ਮੀਨ ਸੀ ਉਹ ਇਹਨਾਂ ਕੋਲੋਂ ਖੋਹ ਕੇ ਮੁਸਲਮਾਨਾਂ ਨੂੰ ਦੇ ਦਿੱਤੀ। ਔਰ ਜਿੰਨੇ ਵੀ ਸਿੱਖਾਂ ਦੇ ਧਾਰਮਿਕ ਸਥਾਨ ਹਨ ਗੁਰੂ ਸਾਹਿਬਾਂ ਦੇ ਨਾਲ ਸੰਬੰਧਿਤ, ਉਹ ਵੀ ਧਾਰਮਿਕ ਸਥਾਨ ਸਾਡੇ ਕੋਲੋਂ ਖੋਹ ਲਏ ਗਏ। ਇਸ ਦੇ ਸੰਬੰਧ ਵਿੱਚ ਇੱਕ ਵੱਖਰੀ ਵੀਡੀਓ ਬਣਾਵਾਂਗੇ।
ਤੇ ਇਹ ਹੈ ਜੀ ਭੰਗੂ ਜੱਟ ਗੋਤੀ ਦਾ ਇਤਿਹਾਸ। ਇਸ ਨੂੰ ਸੁਣ ਕੇ ਜੇ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਸੁਣ ਕੇ ਤੇ ਅੱਗੇ ਗਾਂਹ ਵੀ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਲਾਈਕ ਕਰਨ ਦੇ ਨਾਲ ਸਾਡਾ ਹੌਸਲਾ ਜਿਹੜਾ ਉਹ ਦੂਣਾ ਹੋ ਜਾਂਦਾ। ਤੇ ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।